ਸਿੰਗਰ ਬੀ ਦੇ ਵਿੱਚ ਅੱਗ ਜੰਦੀ ਦੀ ਘਟਨਾ ਹੋਈ ਹੈ ਸਰ ਕੀ ਸਰ ਉਹ ਲਗਭਗ ਰਾਤ 12:00 ਵਜੇ ਦੇ ਕਰੀਬ ਅੱਗ ਲੱਗੀ ਸੀ ਤੇ ਜਦੋਂ ਵੀ ਉਹ ਉਹਨਾਂ ਦਾ ਮੈਸੇਜ ਆਇਆ ਤਾਂ ਉਹ ਤੁਰੰਤ ਗੱਡੀ ਸਾਡੀ ਫਾਇਰ ਕਾਲ ਤੇ ਪਹੁੰਚੀ ਆ ਤੇ ਤੁਰੰਤ ਮਤਲਬ ਅੱਧੇ ਘੰਟੇ ਦੇ ਵਿੱਚ ਕੰਟਰੋਲ ਕਰਕੇ ਵਾਪਸ ਆਈ ਤੇ ਸਰ ਅੰਦਾਜ਼ਨ ਕਿੰਨੇ ਦਾ ਨੁਕਸਾਨ ਹੋ ਗਿਆ ਸਰ ਉਹਨਾਂ ਦੇ ਦੱਸਣ ਅਨੁਸਾਰ 4-5 ਲੱਖ ਦਾ ਨੁਕਸਾਨ ਹੋ ਗਿਆ ਤੇ ਮਤਲਬ ਬਾਕੀ ਨਾਲ ਦੇ ਮਕਾਨਾ ਨੂੰ ਬਚਾਇਆ ਗਿਆ ਤੇ ਉੱਪਰ ਨਹੀਂ ਰਹਿਸ਼ ਸੀ ਜਿੱਥੇ ਕਮਰਾ ਸੀ ਉਹਨਾਂ ਦਾ ਤੇ ਉੱਥੇ ਸੋਹਣਾ ਸਮਾਨ ਸੀਗਾ ਜੀ ਇਨਵਰਟਰ ਵਗੈਰਾ ਤੇ ਸਿਲੰਡਰ ਗੈਸ ਸਿਲੰਡਰ ਉੱਪਰ ਰੱਖਿਆ ਸੀ ਲੱਗਦਾ ਦੇਖ ਕੇ ਆ ਕੇ ਸਵੇਰੇ ਵੀ ਆ ਕੇ ਮੈਂ ਤੋਂ ਘੱਟੇ ਇੱਥੇ ਬੈਠੀ ਰੋ ਰੋ ਕੇ ਬੁਰਾ ਲੱਗਦਾ ਕਿ ਮਿਹਨਤ ਕਰ ਕਰਕੇ ਸੂਈਆਂ ਮਾਰ ਮਾਰ ਕੇ ਕੀ ਚੀਜ਼ ਬਣਾਈ ਬੰਦੇ ਨੂੰ ਦੁੱਖ ਲੱਗਦਾ ਹੈ ਕਿ ਐਦਾਂ ਦਾ ਹੋ ਜਾਊਗਾ ਕਿ 10 ਮਿੰਟ ਵਿੱਚ ਉੱਪਰ ਹੋ ਕੇ ਗਏ ਕਿ ਐਦਾਂ ਐਨਾ ਕੁਝ ਹੋ ਗਿਆ ਸਮਝ ਨਹੀਂ ਆਂਦਾ ਕਿ ਆਪਣੇ ਘਰ ਦੇ ਵਿੱਚ ਲੋਕਾਂ ਦੇ ਦੇਖੀ ਤਾਂ ਅੱਜ ਆਪਣੇ ਘਰ ਦੇ ਸਭ ਕੁਝ ਮਿੱਤੇ ਦੋ ਦਿਨ ਨੀਂਦ ਨਹੀਂ ਆਇਆ ਅੱਖ ਚ ਬੁਗਾਨਦੇ ਆਪਣਾ ਘਰ ਸਭ ਕੁਝ ਰੱਖਾ ਦੇ ਸਾਹਮਣੇ ਆ ਲਾਗੇ ਜਿੱਦ ਤੇ ਕਿ ਕਿੰਨੇ ਕਰੇ ਜੀ ਸਾਡੇ 11:40 ਤੱਕ ਬਦਲ ਸਭ ਕੁਝ ਅੱਗ ਲੱਗੀ ਸੀ 11:15 ਜੇ ਉੱਪਰ ਬੇਟਾ ਆਇਆ ਹੋ ਕੇ ਮੈਂ ਫੋਨ ਕੀਤਾ ਰਿਕਾਰਡਿੰਗ ਆਂਦਾ ਮਮਾ ਮੈਂ نیچے ਸੌਣਾ 10 ਮਿੰਟ ਪਹਿਲੇ ਆਇਆ ਬਾਥਰੂਮ ਕਰਕੇ ਲੋਕ ਲਗਾ ਕੇ ਅੰਦਰੋਂ ਕੁੰਡਾ ਲਗਾ ਕੇ ਆ ਗਿਆ ਸਭ ਕੁਝ ਠੀਕ ਅਸੀਂ ਬਸ نیچے ਗਿਆ ਫੋਨ ਫੋਨ ਕੀਤਾ ਮੈਂ ਕਿਹਾ ਫੋਨ ਲੱਗਾ ਮੈਂ ਕਿਹਾ ਚਾਰਜ ਲਗਾਇਆ ਫੋਨ ਨੂੰ ਮਮਾ ਸਮੈਲ ਆ ਰਹੀ ਹੈ ਸਮੈਲ ਆ ਰਹੀ ਹੈ ਮੈਂ ਕਿਹਾ ਬੇਟੇ ਬਾਹਰ ਹੋਣਾ ਚੁਗਿਆ ਚੁਗਿਆ ਚ ਅੱਗ ਬਲਦੀ ਹੋ ਰਹੀ ਹੈ ਨਹੀਂ ਕੰਨਾ ਮम्मा ਫੇਰ ਵੀ ਮੈਂ ਵੀ ਬਾਹਰ ਗਈ ਤੇ ਤੂੰ ਆ ਜਾ ਉੱਠ ਰਿਆ ਸੀ ਬਾਥਰੂਮ ਗਈਆਂ ਫੇਰ ਅਸੀਂ ਉੱਠ ਕੇ ਭੱਜਿਆ ਉੱਪਰ ਆਇਆ ਕਹਿੰਦਾ ਮੈਂ ਦੇਖਣਾ ਬਾਹਰ ਉਹ ਜਦੋਂ ਬਾਹਰ ਉਹ ਦੇਖਿਆ ਇੱਥੋਂ ਦੀ ਇੰਨੇ ਬਰਬਲ ਰਹੇ ਸੀ ਕਿ ਬੰਦੇ ਨੂੰ ਅੰਦਰ ਜਾਣ ਦੀ ਵੀ ਨੋਬਤ ਨਹੀਂ ਸੀ ਕਿ ਅਸੀਂ ਕੁਝ ਸੰਭਾਲ ਲਈਏ ਸਭ ਕੁਝ ਖਿੱਚ ਵੀ ਲਈਏ ਕਿੰਨੇ ਦਾ ਹੁਣ ਤੁਹਾਡਾ ਨੁਕਸਾਨ ਹਾਂਜੀ 5-6 ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ ਸਭ ਕੁਝ ਸਾਡਾ ਜੋ ਸੀ ਸੋਨਾ ਚਾਂਦੀ ਜੋ ਵੀ ਸੀ ਸਾਰਾ ਫਰਨੀਚਰ ਜੋ ਸਾਡਾ ਮਸਬੂਤ ਸਭ ਕੁਝ ਰੂਮ ਦੇ ਵਿੱਚ ਸੀ ਸਾਨੂੰ ਪਾਣ ਨੂੰ ਵੀ ਕੋਈ ਕੱਪੜਾ ਨਹੀਂ ਬਸ ਇਹ ਜੋ ਅਸੀਂ ਪਾਏ ਹੋਏ ਬੱਚਿਆਂ ਸਮੇਤ ਬਸ ਉਹ ਜੋ ਸਾਡੇ ਕੋਲ ਹੈ ਸਾਡੇ ਸਾਰੇ ਡਾਕੂਮੈਂਟ ਕੋਈ ਸਾਡਾ ਕੁਝ ਨਹੀਂ ਬਚਿਆ ਕੋਈ ਬੱਚਿਆਂ ਦੇ ਲਾਇਸੈਂਸ ਹੈ ਸਭ ਕੁਝ ਬਣੇ ਹੋਏ ਸੀ ਪਾਸਪੋਰਟ ਬਣੇ ਹੋਏ ਸੀ ਸਾਡੀ ਆਈਡੀਆਂ ਸੀ ਹਰ ਇੱਕ ਚੀਜ਼ ਦੀ ਪੈਨ ਕਾਰਡ ਆਧਾਰ ਕਾਰਡ ਰਜਿਸਟਰੀ ਦੀਆਂ ਸਭ ਕੁਝ ਸਾਡੇ ਕੋਲ ਜੋ ਟੋਟਲ ਸੀ ਸਾਡਾ ਸਭ ਕੁਝ ਬੱਥ ਸਰਟੀਫਿਕੇਟ ਤੱਕ ਸਭ ਕੁਝ ਜਲ ਗਿਆ ਸਾਡੇ ਕੋਲ ਕੁਝ ਨਹੀਂ ਹੈ ਹਾਂਜੀ ਸਰਦੀਆਂ ਦਾ ਇੰਨਾ ਕਪੜਾ ਸੀ ਬੱਚਿਆ ਕੋਲ ਹਰ ਇੱਕ ਚੀਜ਼ ਅੱਜਕੱਲ ਹਰ ਇੱਕ ਬੱਚਾ ਵਧੀਆ ਤੋਂ ਵਧੀਆ ਚੀਜ਼ਾਂ ਲਿਆਂਦਾ ਸਭ ਕੁਝ ਹੈ ਕੁਝ ਨਹੀਂ ਰਿਹਾ ਸਾਡੇ ਕੋਲ ਬਸ ਜੋ ਅਸੀਂ ਇਹ ਕਪੜਾ ਪਾਇਆ ਬਸੇ ਯੋਈ ਘੁਰਮਾਲ ਵੀ ਨਹੀਂ ਬੱਚਿਆ ਸਾਡੇ ਕੋਲ ਹਾਂਜੀ ਜਿੰਦਗੀ ਭਰ ਦੀ ਜਿੰਦਗੀ ਭਰ ਦੀ ਜੋ ਸਾਡੀ ਪੂੰਜੀ ਬਸ ਇਹੀ ਹੋਈ ਖਤਮ ਹੋ ਗਈ ਆ ਬਸ ਦੇਖ-ਦੇਖ ਕੇ ਆਪਣੇ ਆਪ ਨੂੰ ਹੌਲ ਪੈਂਦੇ ਆ ਅੰਦਰੋਂ ਦੁੱਖ ਲੱਗਦਾ ਕਿ ਮਿਹਨਤ ਕਰ-ਕਰ ਕੇ ਸੂਈਆਂ ਮਾਰ-ਮਾਰ ਕੇ ਇਨਸਾਨ ਕਰਦਾ ਬਣਾਉਂਦਾ ਮੇਰੇ ਕਸਟਮਰਾਂ ਦੇ ਸਟੀਚਿੰਗ ਦੇ ਕੱਪੜੇ ਕੁੱਪੜੇ ਸਭ ਕੁਝ ਪਿਆ ਸੀ ਸਭ ਕੁਝ ਸੁਆਹ ਹੋ ਗਿਆ ਹਾਂਜੀ ਕਰਨਾ ਪੈਣਾ ਮੈਂ ਹਾਂਜੀ ਹੋਰ ਅਗਲਿਆਂ ਦੇ ਵਧੀਆ ਤੋਂ ਵਧੀਆ ਕੱਪੜੇ ਪਏ ਹੋਏ ਸੀ ਕਾਫੀ ਸਾਲ ਤੋਂ ਮੈਂ ਸਟੀਚਿੰਗ ਕਰ ਰਹੀ ਸੀ ਬਹੁਤ ਜ਼ਿਆਦਾ ਮਤਲਬ ਦੇਖ ਦੇਖ ਕੇ ਹੀ ਮਨ ਨੂੰ ਬੱਚੇ ਸਮਝਾਉਂਦੇ ਆ ਮਮਾ ਚੁੱਪ ਕਰੋ ਚੁੱਪ ਕਰੋ ਲੇਕਿਨ ਹੌਸਲਾ ਨਹੀਂ ਪੈਂਦਾ ਆਪਣੇ ਆਪ ਹੀ ਹੰਝੂ ਨਿਕਲ ਆਂਦੇ ਆ ਬੰਦੇ ਨੂੰ ਦੇਖ ਦੇਖ ਕੇ ਹੀ ਰੋੜਾ ਆਂਦਾ ਮੇਰੀ ਜ਼ਿੰਦਗੀ ਬਰਬਦ ਹੀ ਸਾਰਾ ਮੁਸਕਤਬ ਹੋ ਗਿਆ ਚੁੱਪ ਹੋ ਜਾ ਚੁੱਪ ਕੀ ਨਾਮ ਹੈ ਕੀਤਾ ਪ੍ਰਗਮ ਕਪੂਰ ਜਿਹੜਾ ਆਸਾ ਹੋ ਗਿਆ ਕਿਦਾਂ ਸਾਰਾ ਘਟਨਾ ਅਸੀਂ 10 ਮਿੰਟ ਪਹਿਲਾਂ ਹੀ ਨੀਤੇ ਤੋਂ ਉੱਪਰ ਬ੍ਰਦਰ ਆਇਆ ਸੀਗਾ ਕੁਝ ਵੀ ਨਹੀਂ ਸੀਗਾ 10 ਮਿੰਟ ਬਾਅਦ ਸਾਨੂੰ ਲੱਗਿਆ ਕਿ ਸਮੈਲ ਜੀ ਆ ਰਹੀ ਉੱਪਰ ਆ ਕੇ ਦੇਖਿਆ ਤੇ ਅੱਗ ਲੱਗੀ ਹੋਈ ਸੀ ਜੇ ਤਾਂ ਫਾਇਰ ਬ੍ਰਿਗੇਡ ਨੂੰ ਫੋਨ ਕਰਦੇ ਜਾਂ ਤੱਕ ਤਾਂ ਅੱਗ ਤਾਂ ਬਹੁਤ ਜ਼ਿਆਦਾ ਲੱਗ ਚੁੱਕੀ ਸੀਗੀ ਫਾਇਰ ਬ੍ਰਿਗੇਡ ਨੂੰ ਫੋਨ ਕਰੇ ਸੀ ਪ੍ਰੋਸੀਜਰ ਲੰਬਾ ਸੀ ਮੱਲੇ ਦੇ ਸਾਰੇ ਇਕੱਠੇ ਹੋ ਗਏ ਸੀਗੇ ਪਰ ਬ੍ਰਦਰ ਮੇਰਾ ਬڑا ਬ੍ਰਦਰ ਫਾਇਰ ਬ੍ਰਿਗੇਡ ਕੋ ਆਪ ਚੱਲ ਗਿਆ ਸੀਗਾ ਦੋ ਵਾਰੀ ਵਾਅਦ ਕੀ ਦਿਗ ਵੀ ਗਿਆ ਦੀਆ ਤਾਂ ਵੀ ਉਹ ਚੱਲ ਗਿਆ ਫਿਰ ਉਹਨਾਂ ਨਾਲ ਫਾਇਰ ਬ੍ਰਿਗੇਡ ਇਹ ਮੈਂ ਬੈਠ ਕੇ ਆਇਆ ਉਹਨੇ ਦੱਸਿਆ ਜਦ ਕਿ ਮਲੇ ਕਰਦੇ ਸੀ ਜਦ ਤੱਕ ਪਹੁੰਚ ਗਏ ਸੀ ਇਹ ਫਾਇਰ ਬ੍ਰਿਗੇਡ ਵਾਲੇ ਉਹਨਾਂ ਨੇ ਬਚਾਇਆ ਮੈਂ ਜਿੰਨੀ ਸੀਗੀ ਉਹਨਾਂ ਨੇ ਕੀਤਾ ਐਸ ਐਚਓ ਦਸਤ ਸਾਰੇ ਪੁਲਿਸ ਵਾਲੇ ਵੀ ਆ ਗਏ ਸੀਗੇ ਨਾਲ ਕਿ ਤਬੀਬ ਵੀ ਪਾਦਰ ਸਾਬ ਦੀ ਖਰਾਬ ਹੋ ਗਈ ਸੀ ਫਿਰ ਸਿਵਲ ਹਸਪੀਟਲ ਲੈ ਕੇ ਗਏ ਐਸ ਐਚਓ ਸਾਹਿਬ ਨਾਲ ਆਪਣੀ ਗੱਡੀ 'ਚ ਬਿਠਾ ਕੇ ਹਾਂਜੀ ਲਾਇ ਵੀ ਦੇ ਜੀ ਦਾ ਮਾਟਰ ਦੱਸ ਰਹੇ ਵੀ 5 ਤੋਂ 6 ਲੱਖ ਦਾ ਧੋਨ ਨੁਕਸਾਨ ਹਾਂਜੀ ਹੋ ਗਿਆ ਘੱਟੋ ਪਰ ਇਹਨਾ ਹੋ ਗਿਆ ਸਾਰਾ ਕੁਝ ਜੋ ਵੀ ਸਾਡਾ ਸਾਰੇ ਡਾਕੂਮੈਂਟ ਸਭ ਕੁਝ ਜੋ ਵੀ ਸਭ ਕੁਝ ਖਤਮ ਹੋ ਗਿਆ ਸਾਡਾ ਕੁਝ ਵੀ ਨਹੀਂ ਬਚਿਆ ਸਾਰਾ ਕੁਝ ਖਤਮ ਹੋ ਗਿਆ ਕੁਝ ਨਹੀਂ ਬਚਿਆ ਕਾਰਨ ਕੀ ਲੱਗਦਾ ਵਸੇ ਕੰਨ ਕੁਝ ਨਹੀਂ ਗਏ ਸ਼ੋਰ ਸਰਕਟ ਘਰੇ ਨੇ ਬਾਕੀ ਤੁਹਾਨੂੰ ਤਾਂ ਲੱਗਦਾ 10 ਮਿੰਟ ਪਹਿਲਾਂ ਜੇ ਕੁਝ ਪਤਾ ਲੱਗਦਾ ਪਤਾ ਨਹੀਂ ਨਾ ਕੁਝ ਨਹੀਂ ਪਤਾ ਸਾਨੂੰ ਕੀ ਹੋਇਆ ਕਿ ਕੁਝ ਵੀ ਨਹੀਂ ਸਭ ਕੁਝ ਸੀ ਬੰਦ ਕਰਕੇ ਗਏ ਸੀਗੇ ਲਾਈਟ ਲੂਇਡ ਬੰਦ ਕਰਕੇ ਗਏ ਸੀ 10 ਮਿੰਟ ਪਹਿਲਾਂ ਸੀ ਸਾਡੇ ਕੱਪੜੇ ਵਗੈਰਾ ਸੀ ਮਤਲਬ ਨੇਰੀ ਆ ਰਹੀ ਸੀਗੀ ਹਵਾ ਤੇ ਜਿਹੜੀ ਚੱਲ ਗਈ ਅੰਦਰ ਰੱਖ ਦਿੰਦੇ ਨੇ ਕਿ ਕਾਨੂੰ ਕਿ ਨੇਰੀ ਦੂਰੀ ਆ ਗਈ ਕੁਝ ਵੀ ਨਹੀਂ ਸੀਗਾ